ਉਹ ਕਹੋ ਮੈਂ ਇੱਕ ਦਿਨ 'ਚ ਸ਼ੂਟ ਦੇਖ ਲਿਆ। ਮੈਂ ਕਿਹਾ ਧੰਨ ਨੇ ਯਾਰ ਬੰਦੇ, ਮੈंने ਖਿਆਲ ਦੋ ਢਾਈ ਮਹੀਨੇ ਪੂਰਾ ਸੁੱਤੇ ਨਹੀਂ, ਦੋ ਘੰਟੇ ਸੌਂਦੇ ਸੀ ਮੈਨੂੰ ਲੱਗਦਾ, ਹਨਾ। ਚਾਲੀ ਪੰਜਾਹ ਦਿਨ ਸ਼ੂਟ ਚੱਲਿਆ ਔਰ ਅੱਗੇ ਪਿੱਛੇ ਕਿੰਨਾ ਕੰਮ, ਫੇਰ ਬੰਬੇ ਜਾ ਕੇ ਮੇਰੇ ਖਿਆਲ ਨਹੀਂ ਤਿੰਨ ਕੁ ਮਹੀਨੇ ਬਾਅਦ ਪੂਰੀ ਨੀਂਦ ਲਈ ਹੋਣੀ ਹੈ। ਕਿੰਨਾ ਸੀਰੀਅਸਲੀ ਉਸ ਪ੍ਰੋਜੈਕਟ ਨੂੰ ਲਿਆ, ਕਿ ਪ੍ਰੋਜੈਕਟ ਵੱਡਾ ਵੀ ਬਹੁਤ ਸੀ, ਹਨਾ। ਸ਼ਾਇਰ ਮਤਲਬ ਐਡੇ ਵੱਡੇ ਲੈਵਲ ਦੀ ਫਿਲਮ ਪਹਿਲੀ ਵਾਰ ਪੰਜਾਬੀ 'ਚ ਕਿਸੇ ਪੋਇਟ ਤੇ ਫਿਲਮ ਬਣ ਰਹੀ ਹੈ ਨਾ, ਕਵੀ ਤੇ। ਸੋ ਇਹ ਮੈਂ ਕਿਹਾ ਸਮਝਦਾ ਕਿ ਬੜੀ ਵੱਡੀ ਜ਼ਿੰਮੇਵਾਰੀ ਮਾਲਕ ਨੇ ਇਹਨਾਂ ਤੋਂ ਆਪਣੀ ਕਿਰਪਾ ਕਰਕੇ ਪੂਰੀ ਕਰਵਾਈ। ਕੋਈ ਵੀ ਆਰਟਿਸਟ ਨੂੰ ਜਦੋਂ ਕੰਮ ਦੀ ਐਪਰੀਸੀਏਸ਼ਨ ਮਿਲਦੀ ਹੈ, ਸਲਾਹੀਅਤ ਮਿਲਦੀ ਆ, ਉਹਦੇ ਲਈ ਉਹ ਪਲ ਸਭ ਤੋਂ ਕੀਮਤੀ ਹੁੰਦੇ ਆ। ਉਹਦੀ ਮਿਹਨਤ ਦਾ ਜਦੋਂ ਮੁੱਲ ਮਿਲਦਾ, ਉਹਨੂੰ ਆਡੀਅੰਸ, ਦਰਸ਼ਕ, ਸਰੋਤੇ ਉਹਨੂੰ ਪ੍ਰਵਾਨ ਕਰਦੇ ਆ, ਮੁਹੱਬਤ ਕਰਦੇ ਆ, ਸ਼ਾਬਾਸ਼ੀ ਦਿੰਦੇ ਆ, ਤਾਂ ਮੈਂ ਸਮਝਦਾ ਇਹ ਉਹ ਫਿਰ ਸਾਰੀ ਮਿਹਨਤ ਦਾ ਮੁੱਲ ਮਿਲ ਜਾਂਦਾ, ਉਹਦੇ ਸਾਰੇ ਥਕੇਵੇਂ ਲਹਿ ਜਾਂਦੇ ਆ।
So hats off to you Uday sir. ਮੈਨੂੰ ਲੱਗਦਾ ਹੈ ਕਿ ਜਿੱਡੀ ਵੱਡੀ ਕਾਸਟ ਤੁਸੀਂ ਇੰਨੀ ਬਖੂਬੀ ਤਰ੍ਹਾਂ ਨਾਲ ਸੰਭਾਲੀ, ਔਰ ਖਾਸ ਕਰਕੇ ਸਪੋਰਟਿੰਗ ਕਾਸਟ ਦੀ ਗੱਲ ਕੀਤੀ ਜਾਵੇ, ਮਕਸੂਸਪੁਰੀ ਹੋਰਾਂ ਦੀ ਗੱਲ ਕੀਤੀ ਜਾਵੇ, ਗੁਰਪ੍ਰੀਤ ਘੁੱਗੀ ਹੋਰਾਂ ਦੀ ਗੱਲ ਕੀਤੀ ਜਾਵੇ, ਕਿ ਮਤਲਬ ਇਸ ਰੋਲ ਲਈ ਉਹਨਾਂ ਨੂੰ ਕਨਵਿੰਸ ਕਰਨਾ, ਮੋਰਓਵਰ ਉਹਨਾਂ ਨੂੰ ਇੰਨੇ ਬਖੂਬੀ ਤਰੀਕੇ ਦੇ ਨਾਲ ਡਾਇਰੈਕਟ ਕਰਨਾ, ਸੋ ਰੀਅਲੀ ਹੈਟਸ ਆਫ।
ਅਸੀਂ ਤਾਂ ਜੀ ਕੀ ਸੰਭਾਲ ਸਕਦੇ ਜੀ, ਉਹ ਤਾਂ ਬਾਈ ਦੀ ਮੁਹੱਬਤ ਹੈ ਜੀ। ਬਾਈ ਦੀ ਮੁਹੱਬਤ ਕਰਕੇ ਅਸੀਂ ਜੋ ਵੀ ਕੁਛ ਹੈ ਜੀ, ਉਹ ਜੇ ਸੀਨ ਹੋਵੇ, ਕੁਛ ਹੋਵੇ, ਅਚੀਵ ਕੀਤਾ ਜੀ। ਤਾਂ ਮੈਨੂੰ ਨਹੀਂ ਲੱਗਦਾ ਇਹਦੇ 'ਚ ਸਾਡੀ ਮਿੱਤਰਤਾ ਬਹੁਤ ਹੈ ਜੀ ਜਗਦੀਪ ਵੀਰੇ ਦੀ ਮੇਰੀ, ਤਾਂ ਉਹ ਇੱਕ ਵਾਈਬ ਹੁੰਦੀ ਹੈ ਜੀ, ਸਾਰਿਆਂ ਤੱਕ ਪਹੁੰਚ ਜਾਂਦੀ ਆ। ਸਾਡੇ ਲਈ ਤਾਂ ਬਾਈ ਸੁਗਾਤ ਵਰਗੇ ਨੇ ਜੀ। ਪਿਛਲੇ ਹਫਤੇ ਤੋਂ, ਦਸ ਦਿਨਾਂ ਤੋਂ ਇਕੱਠੇ ਨੇ ਜੀ। ਬਾਈ ਨੂੰ ਮਿਲ ਕੇ ਤਬੀਅਤ 'ਚ ਵੀ ਫਰਕ ਆਈ ਹੈ ਜੀ ਆਪਣੀ, ਤੇ ਖਿਆਲਾਂ 'ਚ ਵੀ, ਜੀਵਨ ਢੰਗ 'ਚ ਵੀ ਆਈ ਹੈ ਜੀ। ਜੇ
ਸੋ ਸ਼ਾਇਰ ਫਿਲਮ ਦੇ ਵਿੱਚ ਆਪਣਾ ਬਖੂਬੀ ਕਿਰਦਾਰ ਨਿਭਾਉਣ ਵਾਲੇ ਦੇਬੀ ਮਕਸੂਸਪੁਰੀ ਜੀ ਸਾਡੇ ਨਾਲ ਮੌਜੂਦ ਨੇ ਤੇ ਫਿਲਮ ਦੇ ਹੀ ਡਾਇਰੈਕਟਰ ਉਦੇ ਜੀ ਸਾਡੇ ਨਾਲ ਮੌਜੂਦ ਨੇ। ਸੋ ਬਹੁਤ ਬਹੁਤ ਸਵਾਗਤ ਹੈ।
Thank you, ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸਰ, ਮੈਨੂੰ ਲੱਗਦਾ ਹੈ ਕਿ ਆਪਾਂ ਰੀਅਲੀ ਬਹੁਤ ਜ਼ਿਆਦਾ ਬਲੈਸਡ ਮਹਿਸੂਸ ਕਰਦੇ ਹਾਂ ਕਿ ਜਿਨ੍ਹਾਂ ਨੂੰ ਆਪਾਂ ਬਚਪਨ ਤੋਂ ਦੇਖਦੇ ਆਉਂਦੇ ਹਾਂ, ਹਨਾ, ਔਰ ਉਹਨਾਂ ਨਾਲ ਸਾਨੂੰ ਇੰਟਰਵਿਊ ਕਰਨ ਦਾ ਮੌਕਾ ਮਿਲੇ, ਉਹਨਾਂ ਨਾਲ ਰੂਬਰੂ ਹੋਣ ਦਾ ਮਿਕ- ਮੌਕਾ ਮਿਲੇ। ਸੋ ਪਹਿਲੇ ਤਾਂ ਮੈਨੂੰ ਸ਼ਿਕਾਇਤ ਇਸ ਦੀ ਇਸ ਚੀਜ਼ ਦੀ ਤੁਹਾਡੇ ਤੋਂ ਵੀ ਹੈ ਔਰ ਉਦੇ ਸਰ ਤੋਂ ਵੀ ਹੈ। ਮੈਨੂੰ ਲੱਗਦਾ ਹੈ ਕਿ ਬਹੁਤ ਲੰਬੇ ਟਾਈਮ ਬਾਅਦ, ਜਾਂ ਕਹਿ ਸਕਦੇ ਹਾਂ ਕਿ ਬਹੁਤ ਘੱਟ ਸਮੇਂ ਬਾਅਦ ਸਾਨੂੰ ਮੌਕਾ ਮਿਲਦਾ ਹੈ ਕਿ ਆਪਾਂ ਮੀਡੀਆ ਦੇ ਰੂਬਰੂ, ਤੁਸੀਂ ਇੰਨਾ ਲੇਟ ਕਿਉਂ ਹੋਣੇ? ਪਹਿਲੇ ਤਾਂ ਇਸ ਚੀਜ਼ ਦੀ ਜ਼ਰੂਰ ਮੈਨੂੰ ਸ਼ਿਕਾਇਤ।
ਸਾਨੂੰ ਕਈ ਵਾਰ ਇਸ ਤਰ੍ਹਾਂ ਲੱਗਦਾ ਰਹਿੰਦਾ, ਕੋਈ ਪ੍ਰੋਜੈਕਟ ਜਦੋਂ ਆਉਣਾ ਹੋਵੇ ਫਿਰ ਚਲੋ ਗੱਲਬਾਤ ਕਰ ਲਈਦੀ ਨਾ। ਅਹ ਚਲੋ ਹੁਣ ਪ੍ਰੋਜੈਕਟ ਬਹੁਤ ਵੱਡਾ ਸੀ ਸ਼ਾਇਰ ਦਾ ਨਾ, ਤੇ ਨਾਲ ਫਿਰ ਸ- ਸਬੱਬ ਵੈਸੇ ਹੀ ਸੀਗਾ, ਚਲੋ ਆਪਣਾ ਜਾਣਕਾਰੀ, ਕਿਉਂਕਿ ਮੇਕਰ ਸਾਰਾ ਬੋਝ ਇਹਨਾਂ ਦੇ ਮੋਢਿਆਂ ਤੇ ਸੀ, ਡਾਇਰੈਕਟਰ ਦੇ। ਆਬਵੀਅਸਲੀ ਜਿਹੜੀ ਫਿਲਮ ਕਹਿੰਦੇ ਕਿਸੇ ਦੀ ਨਹੀਂ ਹੁੰਦੀ, ਫਿਲਮ ਡਾਇਰੈਕਟਰ ਦੀ ਹੁੰਦੀ ਆ। ਸੋ ਸਭ ਤੋਂ ਵੱਡਾ ਬੋਝ ਹੀ ਨਹੀਂ ਚੁੱਕਿਆ ਹੈ ਨਾ, ਤੇ ਐਡਾ ਵੱਡਾ ਪ੍ਰੋਜੈਕਟ। ਮੈਂ ਕਿਹਾ ਜ਼ਿਆਦਾਤਰ ਗੱਲ ਵੀ ਤੁਸੀਂ ਇਹਨਾਂ ਤੋਂ ਪੁੱਛੋ, ਅਸੀਂ ਤਾਂ ਮੇਰਾ ਤਾਂ ਮਾੜਾ ਜਿਹਾ ਕੰਮ ਆ, ਅਸੀਂ ਆ ਕੇ ਇੱਕ ਸੀਨ ਕਰ ਲਿਆ ਨਾ, ਪਰ ਅਦਰਵਾਈਜ਼ ਉਹ ਸਾਰੇ ਨੂੰ ਕਨਸੀਵ ਕਰਨਾ ਜਗਦੀਪ ਨੇ ਇਹਨਾਂ ਦਾ, ਮੈਂ I think ਜੋ ਇਹਨਾਂ ਦੀ ਜੌਬ ਹੈ ਨਾ, ਉਹ ਕੋ ਮੈਂ ਇੱਕ ਦਿਨ 'ਚ ਸ਼ੂਟ ਦੇਖ ਲਿਆ। ਮੈਂ ਕਿਹਾ ਧੰਨ ਨੇ ਯਾਰ ਬੰਦੇ, ਮੈंने ਖਿਆਲ ਦੋ ਢਾਈ ਮਹੀਨੇ ਪੂਰਾ ਸੁੱਤੇ ਨਹੀਂ, ਦੋ ਘੰਟੇ ਸੌਂਦੇ ਸੀ ਮੈਨੂੰ ਲੱਗਦਾ, ਹਨਾ। ਚਾਲੀ ਪੰਜਾਹ ਦਿਨ ਸ਼ੂਟ ਚੱਲਿਆ ਔਰ ਅੱਗੇ ਪਿੱਛੇ ਕਿੰਨਾ ਕੰਮ, ਫੇਰ ਬੰਬੇ ਜਾ ਕੇ ਮੇਰੇ ਖਿਆਲ ਨਹੀਂ ਤਿੰਨ ਕੁ ਮਹੀਨੇ ਬਾਅਦ ਪੂਰੀ ਨੀਂਦ ਲਈ ਹੋਣੀ ਹੈ ਵੀਰ, ਹੈ ਨਾ।
ਸੋ ਕਿੰਨਾ ਮਤਲਬ ਇਮਾਨਦਾਰੀ ਨਾਲ, ਕਿੰਨੇ ਪੈਸ਼ਨ ਨਾਲ ਕੰਮ, ਕਿੰਨਾ ਸੀਰੀਅਸਲੀ ਉਸ ਪ੍ਰੋਜੈਕਟ ਨੂੰ ਲਿਆ, ਕਿ ਪ੍ਰੋਜੈਕਟ ਵੱਡਾ ਵੀ ਬਹੁਤ ਸੀ, ਹਨਾ। ਸ਼ਾਇਰ ਮਤਲਬ ਐਡੇ ਵੱਡੇ ਲੈਵਲ ਦੀ ਫਿਲਮ ਪਹਿਲੀ ਵਾਰ ਪੰਜਾਬੀ 'ਚ ਕਿਸੇ ਪੋਇਟ ਤੇ ਫਿਲਮ ਬਣਨੀ, ਹਨਾ, ਕਵੀ ਤੇ। ਸੋ ਇਹ ਮੈਂ ਕਿ ਸਮਝਦਾ ਕਿ ਬੜੀ ਵੱਡੀ ਜ਼ਿੰਮੇਵਾਰੀ ਮਾਲਕ ਨੇ ਇਹਨਾਂ ਤੋਂ ਆਪਣੀ ਕਿਰਪਾ ਕਰਕੇ ਉਹ ਪੂਰੀ ਕਰਵਾਈ ਹੈ।
ਔਰ ਮੈਨੂੰ ਲੱਗਦਾ ਮੈਂ ਜ਼ਰੂਰ ਤੁਹਾਨੂੰ ਇਸ ਗੱਲ ਤੇ ਟੋਕਣਾ ਚਾਹਾਂਗੀ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਇਹਨਾਂ ਦਾ ਪ੍ਰੋਜੈਕਟ ਸੀਗਾ ਕਿ ਬਹੁਤ ਲੰਬੇ ਟਾਈਮ ਬਾਅਦ ਸਾਨੂੰ ਮੌਕਾ ਮਿਲਿਆ, ਔਰ ਮੈਨੂੰ ਲੱਗਦਾ ਇੱਕ ਚੰਗੇ ਆਰਟਿਸਟ ਦਾ ਇਹ ਬੜੱਪਨ ਹੁੰਦਾ ਕਿ ਜੋ ਆਪਣੇ ਆਪ ਨੂੰ ਹਮੇਸ਼ਾ ਕਦੇ ਵੀ ਉਸ ਮੁਕਾਮ ਤੇ ਨਹੀਂ ਸਮਝਦਾ ਜੋ ਰਿਐਲਿਟੀ ਦੇ ਵਿੱਚ ਹੈਗਾ। ਬਟ ਸੱਚੀ ਤੁਸੀਂ ਸਰ, ਆਪਾਂ ਬਹੁਤ ਬਲੈਸਡ ਮਹਿਸੂਸ ਕਰਦੇ ਹਾਂ ਕਿ ਸਾਡੀ ਇੰਡਸਟਰੀ ਦੇ ਵਿੱਚ ਤੁਹਾਡੇ ਵਰਗੇ ਆਰਟਿਸਟ ਨੇ, ਤੁਹਾਡੇ ਵਰਗੇ।
ਨਹੀਂ, thank you so much, thank you so much. ਸਾਨੂੰ ਵੀ ਜਦੋਂ ਕੋਈ ਵੀ ਆਰਟਿਸਟ ਨੂੰ ਜਦੋਂ ਕੰਮ ਦੀ ਐਪਰੀਸੀਏਸ਼ਨ ਮਿਲਦੀ ਹੈ, ਸਲਾਹੀਅਤ ਮਿਲਦੀ ਆ, ਉਹਦੇ ਲਈ ਉਹ ਪਲ ਸਭ ਤੋਂ ਕੀਮਤੀ ਹੁੰਦੇ ਆ। ਉਹਦੀ ਮਿਹਨਤ ਦਾ ਜਦੋਂ ਮੁੱਲ ਮਿਲਦਾ, ਉਹਨੂੰ ਆਡੀਅੰਸ, ਦਰਸ਼ਕ, ਸਰੋਤੇ ਉਹਨੂੰ ਪ੍ਰਵਾਨ ਕਰਦੇ ਆ, ਮੁਹੱਬਤ ਕਰਦੇ ਆ, ਸ਼ਾਬਾਸ਼ੀ ਦਿੰਦੇ ਆ, ਤਾਂ ਮੈਂ ਸਮਝਦਾ ਇਹ ਉਹ ਫਿਰ ਸਾਰੀ ਮਿਹਨਤ ਦਾ ਮੁੱਲ ਮਿਲ ਜਾਂਦਾ, ਉਹਦੇ ਸਾਰੇ ਥਕੇਵੇਂ ਲਹਿ ਜਾਂਦੇ ਆ, ਉਹਦੀਆਂ ਸਾਰੀਆਂ ਸ਼ਿਕਾਇਤਾਂ ਦੂਰ ਹੋ ਜਾਂਦੀਆਂ, ਹੈ ਨਾ ਜੀ। ਤੇ ਪ੍ਰੋਡਿਊਸਰ ਦਾ ਜਦੋਂ ਰਿਟਰਨ ਆਉਂਦੀ ਆ, ਹੈ ਨਾ, ਉਹਨਾਂ ਨੂੰ ਵੀ ਹੁੰਦਾ ਠੀਕ ਆ ਭਾਈ, ਜਿੰਨੇ ਕੁ ਪੈਸੇ ਲਾਏ ਸੀ ਉਹ ਪੂਰੇ ਹੋ ਗਏ ਅੱਗੇ, ਹੈ ਨਾ, ਹੋਣੇ ਚਾਹੀਦੇ, ਕਿਉਂਕਿ ਬੜਾ ਵੱਡਾ ਰਿਸਕ ਫੈਕਟਰ ਵੀ ਆ ਏਡੇ ਵੱਡੇ ਬਜਟ ਦੀਆਂ ਫਿਲਮਾਂ ਬਣਨੀਆਂ ਨਾ। ਚਲੋ ਉਹਨੂੰ ਕਾਮਯਾਬੀ ਮਿਲਣੀ ਵੀ ਜ਼ਰੂਰੀ ਆ, ਉਹਦੇ ਲਈ ਦਿਨ ਪੁਰ ਰਾਤ ਮਿਹਨਤ ਕਰਦੇ ਲੋਕੀ, ਹੈ ਨਾ। ਤੇ ਮੈਂ ਇਹ ਮਾਲਕ ਨੇ ਲਾਜ ਰੱਖੀ ਆ, ਐਡਾ ਵੱਡਾ ਪ੍ਰੋਜੈਕਟ ਔਰ ਕਾਮਯਾਬ ਹੋਇਆ ਤੇ ਵਧੀਆ ਗੱਲ ਹੈ।
So hats off to you Uday sir. ਮੈਨੂੰ ਲੱਗਦਾ ਕਿ ਜਿੱਡੀ ਵੱਡੀ ਕਾਸਟ ਤੁਸੀਂ ਇੰਨੀ ਬਖੂਬੀ ਤਰ੍ਹਾਂ ਨਾਲ ਸੰਭਾਲੀ, ਔਰ ਖਾਸ ਕਰਕੇ ਸਪੋਰਟਿੰਗ ਕਾਸਟ ਦੀ ਗੱਲ ਕੀਤੀ ਜਾਵੇ, ਮਕਸੂਸਪੁਰੀ ਹੋਰਾਂ ਦੀ ਗੱਲ ਕੀਤੀ ਜਾਵੇ, ਗੁਰਪ੍ਰੀਤ ਘੁੱਗੀ ਹੋਰਾਂ ਦੀ ਗੱਲ ਕੀਤੀ ਜਾਵੇ, ਕਿ ਮਤਲਬ ਇਸ ਰੋਲ ਲਈ ਉਹਨਾਂ ਨੂੰ ਕਨਵਿੰਸ ਕਰਨਾ, ਮੋਰ ਓਵਰ ਉਹਨਾਂ ਨੂੰ ਇੰਨੇ ਬਖੂਬੀ ਤਰੀਕੇ ਦੇ ਨਾਲ ਡਾਇਰੈਕਟ ਕਰਨਾ, so really hats off.
Thank you very much ਜੀ। ਅਸੀਂ ਤਾਂ ਜੀ ਕੀ ਸੰਭਾਲ ਸਕਦੇ ਜੀ, ਉਹ ਤਾਂ ਬਾਈ ਦੀ ਮੁਹੱਬਤ ਹੈ ਜੀ। ਬਾਈ ਦੀ ਮੁਹੱਬਤ ਕਰਕੇ ਅਸੀਂ ਜੋ ਵੀ ਕੁਛ ਹੈ ਜੀ, ਉਹ ਜੇ ਸੀਨ ਹੋਵੇ, ਕੁਛ ਹੋਵੇ, ਅਚੀਵ ਕੀਤਾ ਜੀ। ਤਾਂ ਮੈਨੂੰ ਨਹੀਂ ਲੱਗਦਾ ਇਹਦੇ 'ਚ ਸਾਡੀ ਮਿੱਤਰਤਾ ਬਹੁਤ ਹੈ ਜੀ ਜਗਦੀਪ ਵੀਰੇ ਦੀ ਮੇਰੀ, ਤਾਂ ਉਹ ਇੱਕ ਵਾਈਬ ਹੁੰਦੀ ਹੈ ਜੀ, ਸਾਰਿਆਂ ਤੱਕ ਪਹੁੰਚ ਜਾਂਦੀ ਆ। ਅਸੀਂ ਤਾਂ ਜੀ ਬਹੁਤ ਵੱਡ ਭਾਗੇ ਹਾਂ ਕਿ ਬਾਈ ਵਰਗੇ ਮੰਨ ਗਏ। ਤੇ ਜਿਹੜਾ ਪਹਿਲਾਂ ਤੁਹਾਡਾ ਸਵਾਲ ਸੀਗਾ ਜੀ ਕਿ ਉਹ ਵੀ ਤੁਹਾਡੇ ਜਿਹੜੇ ਵੀ ਗਿਲੇ ਸ਼ਿਕਵੇ ਨੇ ਉਹ ਮੁਕਾ ਦਾਂਗੇ ਜੀ, ਬਾਈ ਨਾਲ ਜੁੜ ਗਏ ਤਾਂ ਹੁਣ ਉਮਰਾਂ ਦੀ ਸਾਂਝ ਹੈ ਜੀ। ਤੇ ਸਾਡੇ ਲਈ ਤਾਂ ਬਾਈ ਸੁਗਾਤ ਵਰਗੇ ਨੇ ਜੀ। ਪਿਛਲੇ ਹਫਤੇ ਤੋਂ ਦਸ ਦਿਨਾਂ ਤੋਂ ਇਕੱਠੇ ਨੇ ਜੀ। ਬਾਈ ਨੂੰ ਮਿਲ ਕੇ ਤਬੀਅਤ 'ਚ ਵੀ ਫਰਕ ਆਈ ਹੈ ਜੀ ਆਪਣੀ, ਤੇ ਖਿਆਲਾਂ 'ਚ ਵੀ, ਜੀਵਨ ਢੰਗ 'ਚ ਵੀ ਆਈ ਹੈ ਜੀ। ਜੇ ਬਾਈ ਵਰਗਾ ਬੰਦਾ ਐਡੀ ਵੱਡੀ ਹਸਤੀ ਹੋ ਕੇ ਅੱਜ ਵੀ ਇੰਨੀ ਮਿਹਨਤ ਕਰਦਾ, ਇੰਨੀ ਰੀਝ ਨਾਲ ਆਪਣਾ ਕੰਮ ਕਰਦਾ, ਤਾਂ ਸਾਡੀ ਤਾਂ ਕੀ ਕਹਿੰਦੇ ਆ, ਬਾਈ ਨੂੰ ਦੇਖ ਕੇ ਜੀ ਇਹੀ ਹੁੰਦਾ ਕਿ ਜੋ ਕੁਛ ਹੈਗਾ ਜੀ ਫੂਕ ਦਈਏ, ਵਾਹ ਦਈਏ ਜੀ ਆਪਣੇ ਕੰਮਾਂ 'ਚ। ਹਾਂਜੀ ਹਾਂਜੀ।
ਮੈਨੂੰ ਲੱਗਦਾ ਹਫਤੇ ਤੋਂ ਦਸ ਦਿਨ ਮੂਵੀ ਨੂੰ ਰਿਲੀਜ਼ ਹੋਏ ਨੂੰ ਹੋ ਗਏ ਹੈ, ਸੋ ਕਿਹੋ ਜਿਹਾ ਰਿਸਪੌਂਸ ਤੁਹਾਨੂੰ ਪਰਸਨਲੀ ਮਿਲ ਰਿਹਾ ਫਿਲਹਾਲ ਮੂਵੀ ਨੂੰ ਲੈ ਕੇ?
ਹਾਂ, ਬਹੁਤ ਵਧੀਆ ਮਿਲ ਰਿਹਾ ਜੀ। ਕਈ ਲੋਕਾਂ ਨੇ ਕਿਹਾ ਕਿ ਫਿਲਮ ਕਿਸੇ ਹੋਰ ਜਹਾਨ 'ਚ ਲੈ ਜਾਂਦੀ ਆ, ਤਾਂ ਜੇ ਇਹੋ ਜਿਹੀ ਗੱਲ ਸੁਣਨ ਨੂੰ ਮਿਲਦੀ ਹੈ ਜੀ, ਤੇ ਜਦੋਂ ਕਿਸੇ ਨੂੰ ਦੇਖੀਦਾ ਤਾਂ ਉਹਨਾਂ ਦੀ ਅੱਖਾਂ ਸਿੱਲੀਆਂ ਹੁੰਦੀਆਂ ਨੇ ਜੀ। ਇਹ ਤੋਂ ਖੂਬਸੂਰਤ, ਇਹ ਤੋਂ ਵੱਡਾ ਕੁਝ ਹੋ ਨਹੀਂ ਸਕਦਾ ਜੀ।
ਅੱਛਾ, ਮੈਂ ਚੰਦਰਾ ਉਹਨਾਂ ਨੇ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੀ ਸ਼ਾਬਾਸ਼ੀ ਤੁਸੀਂ ਉਹਨਾਂ ਨੂੰ ਦਿੱਤੀ ਹੈ, ਉਹਨਾਂ ਨੇ ਆਪਣੇ ਗੀਤ ਦੇ ਵਿੱਚ ਤੁਹਾਡਾ ਜ਼ਿਕਰ ਕੀਤਾ, ਤੁਹਾਡੀ ਸ਼ਾਇਰੀ ਦੀ ਜ਼ਿਕਰ ਕੀਤਾ ਹੈ, ਤੇ ਮੈਂ ਉਹਨਾਂ ਨੂੰ ਇਸ ਚੀਜ਼ ਦਾ ਬਹੁਤ ਮਹਿਸੂਸ, ਕਹਿੰਦੇ ਕਿ ਮੇਰਾ ਸੁਪਨਾ ਸੀਗਾ ਜਦੋਂ ਮੈਂ ਪੜ੍ਹਦਾ ਹੁੰਦਾ ਸੀ ਕਿਤਾਬਾਂ ਉਹਨਾਂ ਦੀਆਂ ਜਾਂ ਮੈਂ ਜਦੋਂ ਉਹਨਾਂ ਦਾ ਜ਼ਿਕਰ ਸਮਝਦਾ ਹੁੰਦਾ ਸੀਗਾ ਕਿ ਮੈਂ ਮੈਨੂੰ ਮੌਕਾ ਮਿਲੇ ਉਹਨਾਂ ਦੇ ਰੂਬਰੂ ਹੋਣ ਦਾ, ਉਹਨਾਂ ਨਾਲ ਗੱਲਬਾਤ ਕਰਨ ਦਾ, ਪਰ ਅੱਜ ਜੋ ਉਹਨਾਂ ਨੇ ਮਹਿਸੂਸ ਕੀਤਾ, ਉਹ ਮੈਨੂੰ ਲੱਗਦਾ ਉਹ ਕਹਿੰਦੇ ਕਿ ਮੈਨੂੰ ਕਿਤੇ ਉਹ ਅ- ਅਰਸ਼ਾਂ ਤੱਕ ਲੈ ਚੁੱਕੀ ਹੈ ਉਹ ਉਹ ਬਖੂਬੀ, ਹੈ ਨਾ? ਸੋ ਮਤਲਬ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਜਦੋਂ ਵੇਖਦੇ ਹੋ ਕਿ ਉਹ ਇੰਨਾ ਚੰਗਾ ਕੰਮ ਕਰ ਰਹੇ ਨੇ, ਉਸ ਟਾਈਮ ਕਿਹੋ ਜਿਹਾ ਲੱਗਦਾ?
ਨਹੀਂ, ਬਿਲਕੁਲ, ਇੱਕ ਤਾਂ ਬ- ਬੱਚੇ ਬੜੇ ਪਿਆਰੇ ਆ, ਬਹੁਤ ਮੁਹੱਬਤ ਵਾਲੇ ਮੁੰਡੇ ਆ, ਵੀ ਸਾਨੂੰ ਇਸ ਗੱਲ ਦੀ <coughs> ਖੁਸ਼ੀ ਆ ਵੀ ਇੱਕ ਇੱਕ ਕਿਸਮ ਦੀ ਆਪਾਂ ਅਗਲੀ ਜਨਰੇਸ਼ਨ ਕਹਿ ਸਕਦੇ ਹਾਂ, ਇਹ ਕਿਤਾਬਾਂ ਨਾਲ ਜੁੜੇ, ਚੰਗੇ ਸਾਹਿਤ ਨਾਲ ਜੁੜੇ ਆ, ਸੰਗੀਤ ਨਾਲ ਜੁੜੇ ਆ। ਸਾਡੇ ਮਨੋਂ ਵੈਸੇ ਹੀ ਦੁਆ ਨਿਕਲਦੀ ਵੀ ਮਾਲਕ ਇਹਨਾਂ ਨੂੰ ਤਰੱਕੀ ਦੇਵੇ। ਔਰ ਬੜੇ ਬਖੂਬੀ ਜਿਹੜੇ ਇੱਕ ਮੈਂ ਸਮਝਦਾ ਸਫਲ ਹੋਣ ਲਈ ਕੁਝ ਚੀਜ਼ਾਂ ਜ- ਜਿੰਨੀਆਂ ਕੁ ਅਸੀਂ ਸਿੱਖੀਆਂ, ਸਮਝੀਆਂ, ਅ, ਸੁਣੀਆਂ ਬਜ਼ੁਰਗਾਂ ਤੋਂ, ਉਹ ਇਹਨਾਂ ਬੱਚਿਆਂ ਸਾਰੀਆਂ ਹੈਗੀਆਂ। ਇਹ ਸੰਜੀਦਾ ਆ, ਇਹ ਮੁਹੱਬਤ ਕਰਦੇ ਆ, ਇਹਨੂੰ ਸਤਿਕਾਰ ਕਰਨਾ ਆਉਂਦਾ, ਹਨਾ ਜੀ, ਸੀਨੀਅਰਸ ਦਾ, ਤੇ ਔਰ ਆਪਣੇ ਕੰਮ ਲਈ ਪੂਰੇ ਇਹ ਸੌ ਪਰਸੈਂਟ ਦਿੰਦੇ ਆ, ਹਨਾ। ਇਹ ਕੋਈ ਮਤਲਬ ਅੱਧੇ ਮਨ ਨਾਲ ਕੀਤਾ ਕੰਮ, ਸਿਆਣੇ ਕਹਿੰਦੇ, ਕੋਈ ਵੀ ਪ੍ਰਵਾਨ ਨਹੀਂ ਹੁੰਦਾ। ਤੁਸੀਂ ਸਾਰਾ ਕੁਝ ਭੁੱਲ ਕੇ ਫੋਕਸ ਤੁਹਾਡਾ ਕੰਮ ਤੇ ਆ, ਹਨਾ ਜੀ। ਅ, ਬਸ਼ੀਰ ਬਦਰ ਸਾਹਿਬ ਦਾ ਸ਼ੇਰ ਸੀਗਾ ਕਿ ਅ, ਮ, जब से चला हूँ नज़रें मंज़िल पर हैं, मैंने कभी मील का पत्थर नहीं देखा। ਸੋ ਇਸ ਤਰ੍ਹਾਂ ਦੇ ਲੋਕੀ ਜਿਹੜੇ ਹੁੰਦੇ ਆ ਨਾ, ਕਿਸੇ ਵੀ ਸਮੇਂ 'ਚ ਉਹ ਕਾਮਯਾਬ ਹੁੰਦੇ ਹੀ ਆ, ਉਹ ਲੋਕਾਂ ਦਾ ਪਿਆਰ ਦੁਆਵਾਂ ਖੱਟਦਾ ਹੀ ਆ, ਬਿਲਕੁਲ।
So thank you so much and ਆਪਾਂ ਬਹੁਤ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਹਾਂ ਤੁਹਾਡੇ ਅਗਲੇ ਪ੍ਰੋਜੈਕਟ ਦੀ ਐਂਡ ਬਹੁਤ ਸਾਰੀਆਂ ਦੁਆਵਾਂ ਤੁਹਾਨੂੰ ਅਗਲੇ project।
Thank you so much, thank.